ਅੱਗੇ ਵਧਾਂਗੇ। ਕਮਿਸ਼ਨਰੇਟ ਪੁਲਿਸ ਨੇ ਜਲੰਧਰ ਨੇ 15 ਦਿਨਾਂ ਦੀ ਕਾਰਵਾਈ ਦੇ ਦੌਰਾਨ ਲੰਡਾ gang ਦੇ 5 ਸ਼ੂਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਸਰਹੱਦ ਪਾਰੋਂ ਹਥਿਆਰਾਂ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਕੀਤੀ ਗਈ। ਰੇਕੀ, ਸੁਪਾਰੀ, ਹਤਿਆਵਾਂ ਤੇ ਇਸ ਦੇ ਨਾਲ ਹੀ ਜਬਰੀ ਵਸੂਲੀ ਦੇ ਮਾਮਲਿਆਂ ਦੇ ਵਿੱਚ ਸ਼ਾਮਲ ਸਨ ਇਹ ਸਾਰੇ ਹੀ। ਜ਼ਬਤ ਕੀਤੇ ਗਏ ਵਿਦੇਸ਼ੀ ਹਥਿਆਰਾਂ ਦੇ ਵਿੱਚ ਪਿਸਤੌਲ, ਰਿਵਾਲਵਰ ਤੇ ਜਿੰਦਾ ਰੌਂਦ ਵੀ ਸ਼ਾਮਿਲ ਨੇ। ਦੱਸ ਦਈਏ ਕਿ ਲਖਬੀਰ ਲੰਡਾ gang ਦੇ 5 ਬਦਮਾਸ਼ ਕਾਬੂ ਕੀਤੇ ਗਏ ਨੇ। ਜਲੰਧਰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। 5 ਵਿਦੇਸ਼ੀ ਪਿਸਟਲ ਵੀ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ। ਦੱਸ ਦਈਏ ਕਿ 15 ਦਿਨਾਂ ਦੇ ਸਪੈਸ਼ਲ ਆਪਰੇਸ਼ਨ ਦੇ ਬਾਅਦ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। ਲਖਬੀਰ ਲੰਡਾ gang ਦੇ 5 ਬਦਮਾਸ਼ ਜਿਹੜੇ ਨੇ ਹੁਣ ਜਾ ਕੇ ਪੁਲਿਸ ਦੇ ਅੜਿੱਕੇ ਚੜ੍ਹੇ ਨੇ। ਕੁੱਲ 15 ਦਿਨਾਂ ਦਾ ਆਪਰੇਸ਼ਨ ਜਿਹੜਾ ਹੈ, ਉਸ ਤੋਂ ਬਾਅਦ ਇਹ ਸਾਰੇ ਹੀ ਮੁਲਜ਼ਮ ਪੁਲਿਸ ਦੇ ਅੜਿੱਕੇ ਚੜ੍ਹੇ ਨੇ। 15 ਦਿਨਾਂ ਦੇ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਸੀ ਪੁਲਿਸ ਦੇ ਵੱਲੋਂ ਤੇ 5 ਬਦਮਾਸ਼ ਜਿਹੜੇ ਨੇ ਪੁਲਿਸ ਦੇ ਹੱਥੀਂ ਚੜ੍ਹੇ ਨੇ। ਲਖਬੀਰ ਲੰਡਾ gang ਦੇ 5 ਬਦਮਾਸ਼ ਜਿਹੜੇ ਨੇ ਉਹ ਪੁਲਿਸ ਦੇ ਹੱਥੀਂ ਚੜ੍ਹੇ ਨੇ। ਇਹਨਾਂ ਤੇ ਦੱਸ ਦਈਏ ਕਿ ਕੁੱਲ 15 ਦਿਨ ਦਾ ਸਪੈਸ਼ਲ ਆਪਰੇਸ਼ਨ ਇਹਨਾਂ ਨੂੰ ਫੜਨ ਦੇ ਲਈ ਚਲਾਇਆ ਗਿਆ ਸੀ। ਜਲੰਧਰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ। ਇੱਕ ਵੱਡੀ ਕਾਮਯਾਬੀ ਜਲੰਧਰ ਪੁਲਿਸ ਦੇ ਹੱਥ ਲੱਗੀ ਹੈ। 5 ਵਿਦੇਸ਼ੀ ਪਿਸਟਲ ਇਹਨਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ। 15 ਦਿਨਾਂ ਦੇ ਸਪੈਸ਼ਲ ਆਪਰੇਸ਼ਨ ਤੋਂ ਬਾਅਦ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। ਤੇ 5 ਗੁਰਗੇ ਜਿਹੜੇ ਨੇ ਲਖਬੀਰ ਲੰਡਾ ਗਰੁੱਪ ਦੇ ਪੁਲਿਸ ਦੇ ਅੜਿੱਕੇ ਚੜ੍ਹੇ ਨੇ। ਲਖਬੀਰ ਲੰਡਾ gang ਦੇ 5 ਬਦਮਾਸ਼ ਕਾਬੂ ਕੀਤੇ ਗਏ ਨੇ। ਜਲੰਧਰ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਹਾਸਲ ਹੋਈ ਹੈ। ਜਲੰਧਰ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ ਹੈ। ਦੱਸ ਦਈਏ ਕਿ 15 ਦਿਨਾਂ ਦੇ ਸਪੈਸ਼ਲ ਆਪਰੇਸ਼ਨ ਤੋਂ ਬਾਅਦ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ। 5 ਵਿਦੇਸ਼ੀ ਪਿਸਤੌਲ ਵੀ ਇਹਨਾਂ ਦੇ ਕੋਲੋਂ ਬਰਾਮਦ ਹੋਏ ਨੇ। ਪੰਜਾਂ ਦੇ ਕੋਲੋਂ ਹੀ ਵਿਦੇਸ਼ੀ ਪਿਸਤੌਲ ਬਰਾਮਦ ਹੋਏ ਨੇ। ਪੰਜ ਮੁਲਾਜ਼ਮ ਜਾਂ ਜਿਹੜੇ ਮੁਲਾਜ਼ਮਾਂ ਦੇ ਵੱਲੋਂ 5 ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਲਖਬੀਰ ਲੰਡਾ gang ਦੇ 5 ਬਦਮਾਸ਼ਾਂ ਨੂੰ ਕਾਬੂ ਕੀਤਾ ਗਿਆ ਹੈ। ਪੰਜੋਂ ਹੀ ਪੁਲਿਸ ਦੇ ਹੱਥੀਂ ਚੜ੍ਹੇ ਨੇ। ਦੱਸ ਦਈਏ ਕਿ ਕੁੱਲ 15 ਦਿਨ ਦਾ ਸਪੈਸ਼ਲ ਆਪਰੇਸ਼ਨ ਜਿਹੜਾ ਹੈ, ਉਸ ਦੇ ਦੌਰਾਨ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। 15 ਦਿਨਾਂ ਦੇ ਬਾਅਦ ਇਹ ਹੱਥੀਂ ਚੜ੍ਹੇ ਨੇ ਪੁਲਿਸ ਦੇ। ਇਹਨਾਂ ਦੇ ਕੋਲੋਂ ਇਹ ਵਿਦੇਸ਼ੀ ਪਿਸਤੌਲਾਂ, ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਵਿਦੇਸ਼ੀ ਪਿਸਤੌਲ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ ਪੁਲਿਸ ਦੇ ਵੱਲੋਂ। ਜਲੰਧਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਤੇ ਲਖਬੀਰ ਲੰਡਾ gang ਦੇ 5 ਬਦਮਾਸ਼ ਕਾਬੂ ਕੀਤੇ ਗਏ ਨੇ। ਦੱਸ ਦਈਏ ਕਿ ਪੁਲਿਸ ਜਿਹੜੀ ਹੈ, ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਅਜਿਹੇ ਮੁਹਿੰਮ ਚਲਾਏ ਜਾ ਰਹੇ ਨੇ, ਲਗਾਤਾਰ ਇਸ ਤਰੀਕੇ ਦੀ ਆਪਰੇਸ਼ਨ ਚਲਾਏ ਜਾ ਰਹੇ ਨੇ ਤਾਂ ਜੋ ਗੁੰਡਾਗਰਦੀ ਨੂੰ, ਨਸ਼ੇ ਨੂੰ ਤੇ ਅਪਰਾਧਿਕ ਘਟਨਾਵਾਂ ਜਿਹੜੀਆਂ ਨੇ ਉਸ ਨੂੰ ਠੱਲ ਪਾਈ ਜਾ ਸਕੇ। ਤੇ ਇਸੇ ਦੇ ਤਹਿਤ ਹੀ ਪੁਲਿਸ ਦੇ ਵੱਲੋਂ ਇਹ 15 ਦਿਨ ਦਾ ਸਪੈਸ਼ਲ ਆਪਰੇਸ਼ਨ ਚਲਾਇਆ ਗਿਆ ਸੀ। ਇਸ ਸਪੈਸ਼ਲ ਆਪਰੇਸ਼ਨ ਦੇ ਦੌਰਾਨ ਲੰਡਾ ਗਰੁੱਪ ਦੇ ਜਿਹੜੇ ਪੰਜ ਗੁਰਗੇ ਨੇ, ਉਹ ਕਾਬੂ ਕੀਤੇ ਗਏ ਨੇ। ਤੇ ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਨਰਿੰਦਰ ਗੁਪਤਾ ਜੁੜ ਚੁੱਕੇ ਨੇ। ਨਰਿੰਦਰ, ਜਲੰਧਰ ਪੁਲਿਸ ਨੂੰ ਇਹ ਵੱਡੀ ਕਾਮਯਾਬੀ ਹੱਥ ਲੱਗੀ ਹੈ, ਪੰਜ ਜਿਹੜੇ ਗੁਰਗੇ ਨੇ ਲੰਡਾ ਗਰੁੱਪ ਦੇ, ਉਹ ਕਾਬੂ ਕੀਤੇ ਗਏ ਨੇ। ਹੋਰ ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲ?
ਹਾਂ ਬਿਲਕੁਲ, ਦੇਖੋ ਤੁਸੀਂ ਗੱਲ ਕਰੀਏ ਤੇ ਇਹ ਜਿਹੜਾ ਆਪਰੇਸ਼ਨ 15 ਦਿਨਾਂ ਤੋਂ ਲਗਾਤਾਰ ਜਿਹੜਾ ਵਾ ਜਲੰਧਰ ਪੁਲਿਸ ਕਮਿਸ਼ਨਰ ਵੱਲੋਂ ਜਿਹੜਾ ਚਲਾਇਆ ਜਾ ਰਿਹਾ ਸੀ, ਜਿਸ ਨੂੰ ਲੈ ਕੇ ਕਿ ਇੱਕ ਬਹੁਤ ਵੱਡੀ ਕਾਮਯਾਬੀ ਜਿਹੜੀ ਉਸ ਤੋਂ ਬਾਅਦ ਉਹਨਾਂ ਦੇ ਹੱਥ ਲੱਗੀ ਹੈ ਕਿ ਲੰਡਾ gang ਦੇ ਪੰਜ ਜਿਹੜੇ ਸ਼ੂਟਰ ਹੈਗੇ ਨੇ, ਉਹ ਜਿਹੜੇ ਨੇ ਗ੍ਰਿਫਤਾਰ ਕੀਤੇ ਗਏ ਨੇ। ਦੇਰ ਰਾਤ ਇਹਨਾਂ ਨੂੰ ਜਿਹੜਾ ਵਾ ਗ੍ਰਿਫਤਾਰ ਕਰ ਲਿੱਤਾ ਗਿਆ ਵਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇਹ ਸਰਹੱਦ ਪਾਰ ਤੋਂ ਹਥਿਆਰਾਂ ਦੇ ਨਾਲ ਨਸ਼ੀਲੇ ਪਦਾਰਥ ਦੀ ਵੀ ਜਿਹੜੀ ਹੈ ਤਸਕਰੀ ਕਰਦੇ ਸੀ। ਉਹਦੇ ਨਾਲ ਰੈਕੀ, ਸੁਪਾਰੀ ਤੇ ਹੱਤਿਆ ਦੇ ਕਈ ਮਤਲਬ ਕਿ ਇਹਨਾਂ ਦੇ ਉੱਤੇ ਮਾਮਲੇ ਵੀ ਦਰਜ ਆ। ਤੋਂ ਇਲਾਵਾ ਜਿਹੜੇ ਜਬਰਨ ਵਸੂਲੀ ਦੇ ਵੀ ਮਾਮਲੇ ਜਿਹੜੇ ਉਹਨਾਂ ਵਿੱਚ ਸ਼ਾਮਲ ਹੈਗੇ ਸੀ। ਤੇ ਕਿਤੇ ਨਾ ਕਿਤੇ ਜਿਹੜਾ ਵਾ ਬਹੁਤ ਵੱਡੀ ਇੱਕ ਜਿਹੜੀ ਹੈ ਜਲੰਧਰ ਪੁਲਿਸ ਨੂੰ ਜਿਹੜੀ ਦੇਰ ਰਾਤ ਇੱਕ ਸਫਲਤਾ ਜਿਹੜੀ ਹੈ ਹਾਸਲ ਕੀਤੀ ਗਈ ਹੈ ਉਹਨਾਂ ਵੱਲੋਂ। ਤੇ ਉਸ ਤੋਂ ਇਲਾਵਾ ਜਿਹੜੀ ਵੱਡੀ ਗੱਲ ਕਰੀਏ ਤਾਂ ਵਿਦੇਸ਼ੀ ਹਥਿਆਰ ਵੀ ਜਿਹੜੇ ਨੇ ਉਹਨਾਂ ਕੋਲ ਜਿਹੜੇ ਨੇ ਫੜਨ ਤੋਂ ਬਾਅਦ ਜਿਹੜੇ ਨੇ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਵਿੱਚ ਪਿਸਤਲ, ਰਿਵਾਲਵਰ ਅਤੇ ਜਿੰਦਾ ਕਾਰਤੂਸ ਜਿਹੜੇ ਨੇ ਉਹ ਵੀ ਸ਼ਾਮਲ ਹੈਗੇ ਨੇ। ਤੇ ਇੱਕ ਕਰੀਏ ਜਲੰਧਰ ਪੁਲਿਸ, ਜਿਹੜੀ ਜਲੰਧਰ ਪੁਲਿਸ ਨੂੰ ਲੱਗੀ ਹੈ, ਤੇ ਉਸ ਤੋਂ ਬਾਅਦ ਜਿਹੜਾ ਜਲੰਧਰ ਪੁਲਿਸ ਵੱਲੋਂ ਕੋਰਟ ਕਰਕੇ ਜਿਹੜਾ ਵਾ ਰਿਮਾਂਡ ਇਹਨਾਂ ਦਾ ਜਿਹੜਾ ਵਾ ਲਿਆ ਜਾ ਰਿਹਾ ਹੈਗਾ ਵਾ। ਉਹਦੇ ਜਲੰਧਰ ਪੁਲਿਸ ਦੇ ਕਮਿਸ਼ਨਰ ਜਿਹੜੇ ਨੇ ਸਵਪਨ ਸ਼ਰਮਾ, ਉਹਨਾਂ ਨਾਲ ਸਾਡੀ ਫੋਨ ਤੇ ਗੱਲ ਹੋਈ ਸੀ। ਉਹਨਾਂ ਵੱਲੋਂ ਕਿਹਾ ਗਿਆ ਕਿ ਜਲਦੀ ਅਸੀਂ ਜਿਹੜੇ ਇਹਨਾਂ ਦੇ ਹੋਰ ਵੀ ਖੁਲਾਸੇ ਕਰਾਂਗੇ ਕਿ ਇਹਨਾਂ ਦੇ ਲਿੰਕ ਜਿਹੜੇ ਨੇ ਕਿਹਨਾਂ ਦੇ ਨਾਲ ਜਿਹੜੇ ਜੁੜੇ ਹੋਏ ਨੇ, ਵਿਦੇਸ਼ਾਂ ਦੇ ਵਿੱਚ ਇਹਨਾਂ ਦੀਆਂ ਤਾਰਾਂ ਕਿਹਨਾਂ ਦੇ ਨਾਲ ਜੁੜੀਆਂ ਹੋਈਆਂ ਤੇ ਕਿਹੜੇ ਕਿਹੜੇ ਸਫੇਦ ਪੋਸ਼ ਜਿਹੜੇ ਨੇ ਇਹਨਾਂ ਦੇ ਪਿੱਛੇ ਇਹ ਹੈਗੇ ਨੇ। ਇਹ ਵੀ ਕਹਿੰਦੇ ਜਲਦੀ ਜਿਹੜਾ ਇਹਨਾਂ ਦਾ ਜਿਹੜਾ ਖੁਲਾਸਾ ਕਰਾਂਗੇ। ਰਿਮਾਂਡ ਤੋਂ ਬਾਅਦ ਇਹਨਾਂ ਵੱਲੋਂ ਪੁੱਛਗਿੱਛ ਕੀਤੀ ਜਾਏਗੀ ਤੇ ਪੁੱਛਗਿੱਛ ਤੋਂ ਬਾਅਦ ਜੋ ਵੀ ਵੱਡੇ ਖੁਲਾਸੇ ਹੋਣਗੇ, ਉਹ ਜਿਹੜੇ ਨੇ ਮੀਡੀਆ ਦੇ ਨਾਲ ਜਿਹੜੇ ਨੇ ਸਵਪਨ ਸ਼ਰਮਾ ਵੱਲੋਂ, ਜਿਹੜੇ ਕਮਿਸ਼ਨਰ ਆਫ ਪੁਲਿਸ ਹੈਗੇ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਜਲਦੀ ਅਸੀਂ ਮੀਡੀਆ ਦੇ ਰੂਬਰੂ ਉਹ ਵੀ ਜਿਹੜੇ ਦੱਸਾਂਗੇ। ਜੀ ਅੰਜਲੀ।
ਬਹੁਤ ਬਹੁਤ ਸ਼ੁਕਰੀਆ ਨਰਿੰਦਰ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ ਲਖਬੀਰ ਲੰਡਾ gang ਦੇ ਪੰਜ ਬਦਮਾਸ਼ ਜਿਹੜੇ ਨੇ ਕਾਬੂ ਕੀਤੇ ਗਏ ਨੇ, ਉਹਨਾਂ ਦੇ ਕੋਲੋਂ ਪੰਜ ਵਿਦੇਸ਼ੀ ਪਿਸਟਲ ਵੀ ਬਰਾਮਦ ਹੋਏ ਨੇ।